ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਸਤਿਕਾਰ। ਆਓ ਭਲਾ ਮੰਗੀਏ ਸਰਬੱਤ ਦਾ, ਸਭ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ, ਸਭ ਖੁਸ਼ ਰਹਿਣ, ਸੁਖੀ ਬਸਣ। ਗੱਲ ਕਰਾਂਗੇ ਚਿੱਕੜ ਦੀ। ਸਿਆਣੇ ਕਹਿੰਦੇ ਨੇ ਵੀ ਚਿੱਕੜ 'ਚ ਜੇ ਰੋੜੀ ਮਾਰੋਗੇ ਨਾ, ਛਿੱਟੇ ਤੁਹਾਡੇ ਵੀ ਪੈਣਗੇ। ਇਸ ਲਈ ਚਿੱਕੜ ਤੋਂ ਬਚ ਕੇ ਲੰਘਣਾ ਚਾਹੀਦਾ, ਲੰਘ ਜਾਣਾ ਚਾਹੀਦਾ, ਬਚਣਾ ਚਾਹੀਦਾ। ਦੂਜੀ ਗੱਲ ਆ ਵੀ ਕਹਿੰਦੇ ਮੂਰਖਾਂ ਦੀ ਲੜਾਈ ਨਾਲੋਂ ਪਾਸੇ ਹੋ ਕੇ ਲੰਘ ਜਾਓ, ਨਹੀਂ ਤੁਸੀਂ ਵੀ ਲਪੇਟੇ ਜਾਓਗੇ। ਵੀ ਬੰਦਾ ਕਈ ਵਾਰੀ ਇਹ ਸੋਚਦਾ ਵੀ ਮੈਂ ਕਿਉਂ ਬੋਲਣਾ, ਕਾਹਤੇ ਬੋਲਣਾ, ਪਰ ਕਈ ਬੰਦਿਆਂ ਦੀ ਆਦਤ ਹੁੰਦੀ ਆ ਵੀ ਉਹ ਬੁਲਾ ਕੇ ਹੀ ਛੱਡਦੇ ਨੇ ਵੀ ਹੁਣ ਤੁਹਾਡਾ ਫਿਰ ਜਿਹੜਾ ਅਗਲਾ ਪੂਰਾ ਸੱਚਾਈ ਹੈ ਨਾ ਚਿੱਠਾ, ਉਹ ਖੋਲ੍ਹ ਦੇਵੇ ਲੋਕਾਂ ਦੇ ਸਾਹਮਣੇ। ਕਈ ਇੱਥੋਂ ਤੱਕ ਜਾਂਦੇ ਨੇ। ਠੀਕ ਆ, ਫਿਰ ਅੱਕ ਕੇ ਬੰਦਾ ਜ਼ਰੂਰ ਬੋਲੂਗਾ, ਜ਼ਰੂਰ ਬੋਲੂਗਾ।